ਹੜ੍ਹਾਂ ਦੀ ਮਾਰ ਹੇਠ ਆਏ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੁਣ ਝੋਨੇ ਦੀ ਫਸਲ ਉੱਤੇ ਹਲਦੀ ਰੋਗ ਦਾ ਹਮਲਾ ਹੋ ਗਿਆ ਹੈ। ਇਸ ਸਮੱਸਿਆ ਨੇ ਕਿਸਾਨਾਂ ਦੇ ਸਾਹ ਸੁੱਤੇ ਪਏ ਨੇ। ਜ਼ਿਲ੍ਹੇ 'ਚ ਕਿਸਾਨਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਪਹਿਲਾਂ ਹੀ ਹੜ੍ਹਾਂ ਕਾਰਨ ਨਸ਼ਟ ਹੋ ਚੁੱਕੀ ਹੈ ਤੇ ਹੁਣ ਉੱਪਰੋਂ ਹਲਦੀ ਰੋਗ ਨੇ ਘੇਰ ਲਿਆ ਹੈ। ਕਿਸਾਨਾਂ ਨੇ ਫਸਲੀ ਖਰਾਬੇ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ।
ਮੇਰਾ ਨਾਮ ਤਰਸੇਮ ਸਿੰਘ ਹੈ, ਬਲਾਕ ਕਲਾਨੌਰ, ਤਹਿਸੀਲ ਕਲਾਨੌਰ, ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਆ ਜਿਹੜਾ ਇਸ ਸਮੇਂ ਸਾਡੀ ਕੁਦਰਤੀ ਕਰੋਪੀ ਆਈ ਆ ਪੰਜਾਬ ਵਿੱਚ, ਉਹਦੇ ਨਾਲ ਸਾਡਾ ਜਿਹੜਾ ਆਹ ਏਰੀਆ ਆਪਣਾ ਗੁਰਦਾਸਪੁਰ ਦਾ, ਕਲਾਨੌਰ ਦਾ, ਰਾਵੀ ਦਰਿਆ ਨੇ ਨਾਲ ਲੱਗਦਾ ਸੱਕੀ ਦਰਿਆ, ਸੱਕੀ ਜਿਹੜੀ ਸਾਡੇ ਲਾਗੋਂ ਲੰਘਦੀ ਆ, ਉਹਨੇ ਬਹੁਤ ਨੁਕਸਾਨ ਕੀਤਾ। ਉਹ ਰਹਿੰਦਾ ਖੁੰਦਾ ਜਿਹੜਾ ਵਾ ਇੱਕ ਯੈਲੋ ਰਸਟ ਜਿਹਨੂੰ ਕਹਿੰਦੇ ਆ, ਪੀਲੀ ਕੁੰਗੀ ਕਹਿੰਦੇ ਆ ਜਾਂ ਹਲਦੀ ਰੋਗ ਕਹਿੰਦੇ ਆ, ਇਹਨਾਂ ਹੀ ਫਸਲਾਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਹਦਾ। ਤੇ ਇਸ ਤੋਂ ਸਰਕਾਰ ਨੂੰ ਅਪੀਲ ਆ ਕਿ ਇਹਨਾਂ ਚੀਜ਼ਾਂ ਬਾਰੇ ਗੌਰ ਕਰਕੇ ਤੇ ਇਹਨਾਂ ਦਾ ਪ੍ਰੋਪਰ ਜਿਹੜਾ ਵਾ ਮੁਆਵਜ਼ਾ ਵਗੈਰਾ ਦਿੱਤਾ ਜਾਵੇ। ਤੇ ਤਕਰੀਬਨ ਉਹਨਾਂ ਨੇ ਬਹੁਤ ਦਵਾਈਆਂ ਸੈੱਟ ਲਾ ਕੇ ਵੇਖੀਆਂ ਨੇ, ਪਰ ਇਹਦਾ ਕੋਈ ਫਰਕ ਨਹੀਂ ਪਿਆ। ਆਹ ਦਾਣਾ ਵੀ ਬਹੁਤ ਖਰਾਬ ਇਹਨਾਂ ਦਾ। ਆਹ ਦੇਖੋ ਕਿਤਨਾ ਕਾਲੇ ਦਾਣੇ ਹੋਏ ਸਾਰੇ। ਮੇਰਾ ਨਾਮ ਤਰਸੇਮ ਸਿੰਘ ਹੈ, ਬਲਾਕ ਕਲਾਨੌਰ, ਤਹਿਸੀਲ ਕਲਾਨੌਰ, ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਆ ਜਿਹੜਾ ਇਸ ਸਮੇਂ ਸਾਡੀ ਕੁਦਰਤੀ ਕਰੋਪੀ ਆਈ ਆ ਪੰਜਾਬ ਵਿੱਚ, ਉਹਦੇ ਨਾਲ ਸਾਡਾ ਜਿਹੜਾ ਆਹ ਏਰੀਆ ਆਪਣਾ ਗੁਰਦਾਸਪੁਰ ਦਾ, ਕਲਾਨੌਰ ਦਾ, ਰਾਵੀ ਦਰਿਆ ਨੇ ਨਾਲ ਲੱਗਦਾ ਸੱਕੀ ਦਰਿਆ, ਸੱਕੀ ਜਿਹੜੀ ਸਾਡੇ ਲਾਗੋਂ ਲੰਘਦੀ ਆ, ਉਹਨੇ ਬਹੁਤ ਨੁਕਸਾਨ ਕੀਤਾ। ਉਹ ਰਹਿੰਦਾ ਖੁੰਦਾ ਜਿਹੜਾ ਵਾ ਇੱਕ ਯੈਲੋ ਰਸਟ ਜਿਹਨੂੰ ਕਹਿੰਦੇ ਆ, ਪੀਲੀ ਕੁੰਗੀ ਕਹਿੰਦੇ ਆ ਜਾਂ ਹਲਦੀ ਰੋਗ ਕਹਿੰਦੇ ਆ, ਇਹਨਾਂ ਹੀ ਫਸਲਾਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਹਦਾ। ਤੇ ਇਸ ਤੋਂ ਸਰਕਾਰ ਨੂੰ ਅਪੀਲ ਆ ਕਿ ਇਹਨਾਂ ਚੀਜ਼ਾਂ ਬਾਰੇ ਗੌਰ ਕਰਕੇ ਤੇ ਇਹਨਾਂ ਦਾ ਪ੍ਰੋਪਰ ਜਿਹੜਾ ਵਾ ਮੁਆਵਜ਼ਾ ਵਗੈਰਾ ਦਿੱਤਾ ਜਾਵੇ। ਤੇ ਤਕਰੀਬਨ ਉਹਨਾਂ ਨੇ ਬਹੁਤ ਦਵਾਈਆਂ ਸੈੱਟ ਲਾ ਕੇ ਵੇਖੀਆਂ ਨੇ, ਪਰ ਇਹਦਾ ਕੋਈ ਫਰਕ ਨਹੀਂ ਪਿਆ। ਆਹ ਦਾਣਾ ਵੀ ਬਹੁਤ ਖਰਾਬ ਇਹਨਾਂ ਦਾ। ਆਹ ਦੇਖੋ ਕਿਤਨਾ ਕਾਲੇ ਦਾਣੇ ਹੋਏ ਸਾਰੇ। ਮੇਰਾ ਨਾਮ ਤਰਸੇਮ ਸਿੰਘ ਹੈ, ਬਲਾਕ ਕਲਾਨੌਰ, ਤਹਿਸੀਲ ਕਲਾਨੌਰ, ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਆ ਜਿਹੜਾ ਇਸ ਸਮੇਂ ਸਾਡੀ ਕੁਦਰਤੀ ਕਰੋਪੀ ਆਈ ਆ ਪੰਜਾਬ ਵਿੱਚ, ਉਹਦੇ ਨਾਲ ਸਾਡਾ ਜਿਹੜਾ ਆਹ ਏਰੀਆ ਆਪਣਾ ਗੁਰਦਾਸਪੁਰ ਦਾ, ਕਲਾਨੌਰ ਦਾ, ਰਾਵੀ ਦਰਿਆ ਨੇ ਨਾਲ ਲੱਗਦਾ ਸੱਕੀ ਦਰਿਆ, ਸੱਕੀ ਜਿਹੜੀ ਸਾਡੇ ਲਾਗੋਂ ਲੰਘਦੀ ਆ, ਉਹਨੇ ਬਹੁਤ ਨੁਕਸਾਨ ਕੀਤਾ। ਉਹ ਰਹਿੰਦਾ ਖੁੰਦਾ ਜਿਹੜਾ ਵਾ ਇੱਕ ਯੈਲੋ ਰਸਟ ਜਿਹਨੂੰ ਕਹਿੰਦੇ ਆ, ਪੀਲੀ ਕੁੰਗੀ ਕਹਿੰਦੇ ਆ ਜਾਂ ਹਲਦੀ ਰੋਗ ਕਹਿੰਦੇ ਆ, ਇਹਨਾਂ ਹੀ ਫਸਲਾਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਹਦਾ। ਤੇ ਇਸ ਤੋਂ ਸਰਕਾਰ ਨੂੰ ਅਪੀਲ ਆ ਕਿ ਇਹਨਾਂ ਚੀਜ਼ਾਂ ਬਾਰੇ ਗੌਰ ਕਰਕੇ ਤੇ ਇਹਨਾਂ ਦਾ ਪ੍ਰੋਪਰ ਜਿਹੜਾ ਵਾ ਮੁਆਵਜ਼ਾ ਵਗੈਰਾ ਦਿੱਤਾ ਜਾਵੇ। ਤੇ ਤਕਰੀਬਨ ਉਹਨਾਂ ਨੇ ਬਹੁਤ ਦਵਾਈਆਂ ਸੈੱਟ ਲਾ ਕੇ ਵੇਖੀਆਂ ਨੇ, ਪਰ ਇਹਦਾ ਕੋਈ ਫਰਕ ਨਹੀਂ ਪਿਆ। ਆਹ ਦਾਣਾ ਵੀ ਬਹੁਤ ਖਰਾਬ ਇਹਨਾਂ ਦਾ। ਆਹ ਦੇਖੋ ਕਿਤਨਾ ਕਾਲੇ ਦਾਣੇ ਹੋਏ ਸਾਰੇ।
ਇੱਕ ਪਾਸੇ ਪਹਿਲਾਂ ਹੀ ਕੁਦਰਤੀ ਆਫਤ ਨੇ ਕਿਸਾਨਾਂ ਦਾ ਲੱਕ ਤੋੜ ਦਿੱਤਾ ਤੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ, ਕਿਉਂਕਿ ਹਜ਼ਾਰਾਂ ਏਕੜ ਫਸਲ ਜਿਹੜੀ ਆ ਕਿਸਾਨਾਂ ਦੀ ਖਰਾਬ ਹੋ ਗਈ, ਪਰ ਜੋ ਉਸ ਦੀ ਆਫਤ ਤੋਂ ਬਚੀ ਆ, ਜੋ ਕੁਦਰਤੀ ਮਾਰ ਦੀ ਮਾਰ ਤੋਂ ਬਚੀ ਆ, ਉਹਨਾਂ ਨੂੰ ਹੁਣ ਅਜਿਹੇ ਰੋਗਾਂ ਨੇ ਖਾ ਲਿਆ। ਅਜਿਹੀ ਜੇ ਕਹਿ ਲਈਏ ਕਿ ਅਜਿਹੇ ਜਿਹੜੇ ਝੋਨੇ ਨੂੰ ਜਿਹੜੇ ਰੋਗ ਲੱਗ ਰਹੇ ਨੇ, ਉਸ ਦੇ ਕਾਰਨ ਲੋਕ ਹੋਰ ਜ਼ਿਆਦਾ ਪਰੇਸ਼ਾਨ ਹੋ ਗਏ ਨੇ, ਕਿਸਾਨ ਹੋਰ ਜ਼ਿਆਦਾ ਪਰੇਸ਼ਾਨ ਹੋ ਗਏ ਨੇ। ਉਹਨਾਂ ਦਾ ਵੀ ਲੱਕ ਜਿਹੜਾ ਇਸ ਕੁਦਰਤੀ ਆਫਤ ਤੋਂ ਬਾਅਦ ਇਸ ਹਲਦੀ ਰੋਗ ਨੇ ਤੋੜ ਦਿੱਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।